ਸਤਿ ਸ਼੍ਰੀ ਅਕਾਲ ਦੋਸਤੋ ਕੁਲਵੰਤ ਸਿੰਘ ਢਾਲੀਵਾਲ ਤੇ ਸਾਡੀ ਵਰਲਡ ਕੈਂਸਰ ਕੇਅਰ ਦੀ ਟੀਮ ਅ ਅੱਜ ਮੈਂ ਸਪੈਸ਼ਲ ਅਨਾਉਂਸਮੈਂਟ ਕਰ ਰਿਹਾ ਤੁਹਾਡੇ ਨਾਲ ਲੰਡਨ ਤੋਂ ਸਭ ਤੋਂ ਛੋਟੀ ਜਿਹੀ ਗਲਤੀ ਹੋ ਗਈ ਸੀ ਟੀਮ ਤੋਂ ਇਹ 10 ਦਸੰਬਰ ਦਾ ਕੈਂਪ ਹੈ ਸਾਡਾ ਨੋਟ ਕਰ ਲਓ 10 ਦਸੰਬਰ ਪਿੰਡ ਦਾ ਨਾਮ ਹੈ ਬਾਸਰਕੇ ਬਿਲਕੁਲ ਬਾਰਡਰ ਦੇ ਉੱਪਰ ਪਿੰਡ ਹੈ ਇਹ ਠੀਕ ਹੈ ਅਲਗੋ ਕੋਠੀ ਦੇ ਨਜ਼ਦੀਕ ਪੈਂਦਾ ਆਈ ਥਿੰਕ ਅੰਮ੍ਰਿਤਸਰ ਤੋਂ ਹੋਏਗਾ 50 55 ਕਿਲੋਮੀਟਰ ਪਿੱਖੀ ਵਿੰਡ ਖਲ ਲਾ ਉਸੇ ਸਾਈਡ ਪੈ ਜਾਂਦਾ ਇਹ ਦੂਸਰੇ ਬਾਸਰਕੇ ਦੇ ਵਿੱਚ ਮਿਕਸ ਨਹੀਂ ਹੋਣਾ ਇੱਕ ਨੀਅਰ ਅੰਮ੍ਰਿਤਸਰ ਵੀ ਹੈ ਇਹ ਲਗਭਗ 50 55 ਕਿਲੋਮੀਟਰ ਦੂਰ ਹੈ ਅਲਗੋ ਕੋਠੀ ਦੇ ਨਜ਼ਦੀਕ ਪੈਂਦਾ ਪਿੰਡ ਦਾ ਨਾਮ ਬਾਸਰਕੇ ਆ ਅਸੀਂ 10 ਦਸੰਬਰ ਨੂੰ ਸਾਡਾ ਕੈਂਪ 9:30 ਤੇ ਮਾਰਨਿੰਗ ਸਟਾਰਟ ਹੋ ਜਾਏਗਾ 4 ਵਜੇ ਤੱਕ ਸਾਡੀਆਂ ਟੀਮਾਂ ਉੱਥੇ ਰਹਿਣਗੀਆਂ ਆਪਾਂ ਕੀ ਕੀ ਕਰਾਂਗੇ ਇਸ ਕੈਂਪ ਦੇ ਵਿੱਚ ਠੀਕ ਹੈ ਨੰਬਰ 1 ਤਾਂ ਮੈਮੋਗ੍ਰਾਫੀ ਹੋਏਗੀ ਛਾਤੀ ਦੇ ਕੈਂਸਰ ਦੀ ਸਕ੍ਰੀਨਿੰਗ ਹੋਏਗੀ ਉਹਦੀ ਏਜ 48 ਹੋਣੀ ਚਾਹੀਦੀ ਹੈ ਉਸ ਤੋਂ ਛੋਟੀ ਉਮਰ ਦੇ ਵਿੱਚ ਜੁਨਾਈਟਿਡ ਨੇਸ਼ਨ ਲਾਉ ਨਹੀਂ ਕਰਦਾ ਉਸ ਤੋਂ ਬਾਅਦ ਐਪਸਮੇਅਰ ਆ ਗਿਆ ਬੱਚੇਦਾਨੀ ਦਾ ਕੈਂਸਰ ਤੀਸਰਾ ਆ ਗਿਆ ਮੂੰਹ ਦਾ ਕੈਂਸਰ ਔਰਲ ਕੈਂਸਰ ਕਹਿੰਦੇ ਨੇ ਐਂਡ ਥ੍ਰੋਟ ਕੈਂਸਰ ਵੀ ਡਿਵਾਈਡ ਇਨ ਟੂ ਪਾਰਟਸ ਦੋ ਹਿੱਸਿਆਂ 'ਚ ਵੰਡ ਲੈਣੇ ਆ ਠੀਕ ਹੈ ਉਹ ਕੈਮਰਾ ਪਾ ਕੇ ਤੁਹਾਨੂੰ ਰਿਪੋਰਟ ਮੈਕਸਿਮਮ 1.5 2 ਮਿੰਟਸ 'ਚ ਦਿੱਤੀ ਜਾਏਗੀ ਉਸ ਤੋਂ ਬਾਅਦ ਮੇਲ ਦੇ ਵਿੱਚ ਪ੍ਰੋਸਟੇਟ ਕੈਂਸਰ ਪਾਇਆ ਜਾਂਦਾ ਉਹਦਾ ਪੀਐਸਏ ਟੈਸਟ ਹੋਏਗਾ ਦੋਸਤੋ ਉਹਦਾ ਇੱਕ ਬੜਾ ਸਿੰਪਲ ਫਾਰਮੂਲਾ ਹੈ ਉਹ 4 ਤੋਂ ਥੱਲੇ ਹੋਣਾ ਜ਼ਰੂਰੀ ਹੈ ਜੇ 4 ਤੋਂ ਉੱਪਰ ਹੈ ਤੁਸੀਂ ਖਤਰੇ ਦੇ ਵਿੱਚ ਤੇ ਪਲੀਜ਼ ਚੈੱਕ ਅਪ ਇਨ ਟਾਈਮ ਜਿਨ੍ਹਾਂ ਨੂੰ ਰਾਤ ਨੂੰ ਬਾਰ-ਬਾਰ ਪਿਸ਼ਾਬ ਆਉਂਦਾ 10 ਵਜੇ ਪਏ 12 ਵਜੇ ਉੱਠ ਖੜੇ 2 ਵਜੇ ਉੱਠ ਖੜੇ 4 ਵਜੇ ਠੀਕ ਹੈ ਇਹਦੇ ਲੱਛਣ ਹੈ ਪ੍ਰੋਸਟੇਟ ਕੈਂਸਰ ਦੇ ਪ੍ਰੋਸਟੇਟ ਕੈਂਸਰ ਪੰਜਾਬੀ ਵਿੱਚ ਕਹਿੰਦੇ ਗਦੂਦਾ ਦਾ ਕੈਂਸਰ ਬਹੁਤ ਕਾਮਨ ਪਾਇਆ ਜਾਂਦਾ ਹੈ ਮੇਲੇ ਦੇ ਵਿੱਚ ਠੀਕ ਹੈ ਜਿਨ੍ਹਾਂ ਦੇ ਵਿੱਚ ਇਹ ਲੱਛਣ ਹੈ ਇਹ ਟੈਸਟ ਜ਼ਰੂਰ ਕਰਾਓ ਬਲੱਡ ਕੈਂਸਰ ਸਾਡੀ ਪੂਰੀ ਲੈਬ ਆਏਗੀ ਜੀ ਐਂਡ ਬੋਨ ਡੈਂਸਟੀ ਹੱਡੀਆਂ ਦੇ ਕੈਂਸਰ ਬਾਰੇ ਪਹਿਲਾਂ ਹੀ ਪਤਾ ਲੱਗ ਜੇਗਾ ਉਹ ਵੀ ਟੈਸਟ ਦੀ ਰਿਪੋਰਟ ਅਸੀਂ 2 ਮਿੰਟ ਦੇ ਵਿੱਚ ਦੇਵਾਗੇ ਠੀਕ ਹੈ ਐਂਡ ਬੀਪੀ ਡਾਇਬੀਟੀਜ਼ ਸਭ ਮੇਰੀਆਂ ਮਾਪਿਆਂ ਵੀਰਾਂ ਦਾ ਸਭ ਦਾ ਚੈੱਕਅਪ ਹੋਏਗਾ ਜਾਗਰਤਾ ਦੇ ਪਰਚੇ ਦਿੱਤੇ ਜਾਣਗੇ ਵੀ ਕੈਂਸਰ ਦੇ ਲੱਛਣ ਕੀ ਹੈ ਇਹ ਤੋਂ ਬਚਣਾ ਕਿਵੇਂ ਹੈ ਠੀਕ ਹੈ ਉਹ ਪਰਚਾ ਜਿਹੜੀ ਵੀ ਲੈਂਗੁਏਜ ਪੰਜਾਬੀ ਹਿੰਦੀ ਇੰਗਲਿਸ਼ ਸਾਰੀ ਭਾਸ਼ਾ ਦੇ ਵਿੱਚ ਤੁਹਾਨੂੰ ਮਿਲੇਗਾ ਐਂਡ ਜਨਰਲ ਮੈਡੀਸਨ ਠੀਕ ਹੈ ਕੈਂਸਰ ਦੀ ਮੈਡੀਸਨ ਨਹੀਂ ਹੋਗੀ ਜਨਰਲ ਕੋਈ ਨੂੰ ਖਾਂਗੇ ਜਿਵੇਂ ਖਾਂਗ ਬੁਖਾਰ ਗੋਡੇ ਦੁਖਦੇ ਕੋਈ ਵੀ ਹੈ ਠੀਕ ਹੈ ਐਂਡ ਇਹਨਾਂ ਨਾਲ ਤੁਹਾਨੂੰ ਫ੍ਰੀ ਮਿਲੇਗੀ ਹਰ ਚੀਜ਼ ਫ੍ਰੀ ਹੋਏਗੀ ਕਿਸੇ ਤੋਂ ਕੋਈ ਪੈਸਾ ਨਹੀਂ ਲਿਆ ਜਾਂਦਾ ਸਾਡੇ ਵਰਡ ਕੈਂਸਰ ਤੋਂ ਐਂਡ ਮੈਂ ਤੁਹਾਨੂੰ ਬੇਨਤੀ ਕਰਦਾ ਬਾਰਡਰ ਏਰੀਆ ਦੇ ਮੇਰੇ ਭੈਣ ਪ੍ਰਭੂ ਅਸੀਂ ਬਹੁਤ ਬਿਹਾਈਂਡ ਸੀ ਐਂਡ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਫਾਇਦਾ ਲੈ ਲਓ ਨਾਲ ਦੇ 10 15 ਪਿੰਡ ਵੀ ਵੈਲਕਮ ਬਾਰਡਰ ਏਰੀਆ ਦੇ ਬੜਾ ਮੇਰਾ ਮਨ ਖੁਸ਼ ਹੋਊਗਾ ਜਦੋਂ ਮੈਨੂੰ ਸ਼ਾਮ ਨੂੰ ਰਿਪੋਰਟ ਦੇਣਗੇ ਸਾਡੇ ਡਾਕਟਰ 10 ਦਸੰਬਰ ਨੂੰ ਕਿੰਨੇ ਲੋਕ ਚੈੱਕਅਪ ਹੋਏ ਠੀਕ ਹੈ ਵੀਰ ਜੀ ਸੁਖਲਾਲ ਸਿੰਘ ਹੈ ਜੋ ਇਨਚਾਰਜ ਹੈ ਇਸ ਕੈਂਪ ਦੇ ਐਂਡ ਉਹਦਾ ਨੰਬਰ ਨਿਚੇ ਲਿਖ ਦੇਣਗੇ ਤੇ ਉਹਨਾਂ ਨੂੰ ਕਾਲ ਕਰ ਲਓ ਜੇ ਕੋਈ ਇਨਕੁਆਇਰੀ ਹੋਵੇ ਇੱਕ ਵੀਰ ਜੀ ਸਖਲਾਲ ਸਿੰਘ ਹੈ ਇੱਕ ਸਰਵੰਤ ਸਿੰਘ ਹੈ ਮੇਰੇ ਕਲਾਸ ਫੈਲੋ ਅਸੀਂ ਪ੍ਰੀ ਮੈਡੀਕਲ ਕਾਲਸਾ ਕਾਲਜ ਇਕੱਠੇ ਸੀਗੇ ਐਂਡ ਮੈਨੂੰ ਮੈਂ ਮਾਫ ਕਰਨਾ ਮੈਂ ਆਪ ਖੁਦ ਆਉਣਾ ਚਾਹੁੰਦਾ ਸੀ ਮੈਂ ਇਸ ਕੈਂਪ ਦੇ ਵਿੱਚ ਨਹੀਂ ਪਹੁੰਚ ਸਕਿਆ ਪਰ ਮੇਰੇ ਭਰਾ ਦੋਨੇ ਇਹ ਪੂਰੀ ਸੇਵਾ ਕਰਨਗੇ ਇਸ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਲੈ ਲੈਣਾ ਦੋਸਤੋ worldcancercare.co.in ਕੋਈ ਹੋਰ ਐਨ ਆਰ ਆਈ ਵੀਰ ਬੈਠਾ ਹੋਵੇ ਸਾਡੀ ਕੋਈ ਹੈਲਪ ਕਰਨੀ ਹੋਵੇ ਕੋਈ ਇਨਕੁਆਰੀ ਹੋਵੇ worldcancercare.com ਮੇਰਾ ਨੰਬਰ ਸਾਰੀਆਂ ਟੀਮਾਂ ਦੇ ਨੰਬਰ ਮਿਲ ਜਾਣਗੇ 10 ਦਸੰਬਰ ਨੂੰ ਮਿਲਦੇ ਆ ਪਿੰਡ ਬਾਸਰ ਕੇ ਨੀਅਰ ਅਲਗੋ ਕੋਠੀ ਥੈਂਕ ਯੂ ਸਾਰਿਆਂ ਦਾ ਬਹੁਤ ਧੰਨਵਾਦ